ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤਾਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਅਸੀਂ ਤੁਹਾਡੇ ਨਾਲ ਜਿਹੜੀ ਆ weight loss ਦੀ ਵੀਡੀਓ ਲੈ ਕੇ ਆਏ ਹਾਂ, ਕਿਉਂਕਿ weight loss ਜਿਹੜਾ ਵਾ ਅੱਜ ਦੇ ਜ਼ਮਾਨੇ ਵਿੱਚ ਬਹੁਤ ਹੀ ਜ਼ਿਆਦਾ ਇੱਕ ਅਹਿਮ ਸਮੱਸਿਆ ਬਣ ਚੁੱਕਿਆ ਹੈ। ਤੇ ਇਹ ਹਰ ਇੱਕ ਜਿਹੜਾ ਵਾ ਸੌ ਦੇ ਵਿੱਚੋਂ ਨੱਬੇ ਪਰਸੈਂਟ ਜਿਹੜੇ ਲੋਕ ਆ ਇਸ ਚੀਜ਼ ਦੇ ਨਾਲ ਜਿਹੜੇ ਆ ਉਹ ਸਫਰ ਕਰ ਰਹੇ ਨੇ। ਤੇ weight ਜਿਹੜਾ ਵਾ ਉਹ ਗੇਨ ਕਰਨਾ ਤਾਂ ਬਹੁਤ ਸੌਖਾ ਹੈ, ਬਟ ਉਹਨੂੰ ਜਿਹੜਾ ਘਟਾਉਣਾ ਹੈ ਬਹੁਤ ਔਖਾ ਹੈ। ਤੇ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਸ ਤਰੀਕੇ ਦੀ ਲੱਗੀ। ਤੇ ਅੱਜ ਦੀ weight loss ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਲੈ ਕੇ ਆਏ ਹਾਂ ਕਿ ਸਾਨੂੰ ਜਿਹੜਾ ਵਾ ਜਦੋਂ ਕੋਈ ਅਸੀਂ ਆਪਣਾ weight ਵਧਾ ਲੈਂਦੇ ਹਾਂ ਤਾਂ ਜਿਹੜੇ ਕੁਛ ਕੁ ਲੋਕ ਹੈਗੇ ਨੇ ਜਿਹੜੇ ਕਿ ਚਾਹੁੰਦੇ ਨੇ ਕਿ ਅਸੀਂ ਆਪਣਾ weight ਘੱਟ ਕਰੀਏ, ਉਹ ਆਪਣਾ ਮਾਈਂਡ ਸੈੱਟ ਕਰ ਲੈਂਦੇ ਨੇ ਕਿ ਅਸੀਂ ਆਪਣਾ weight ਘਟਾਉਣਾ ਹੀ ਘਟਾਉਣਾ ਹੈ। ਜੇ ਤੁਸੀਂ ਆਪਣਾ ਮਾਈਂਡ ਨੂੰ ਬਣਾ ਲੈਂਦੇ ਹੋ, ਬੰਨ੍ਹ ਲੈਂਦੇ ਹੋ, ਪੱਕਾ ਮਨ ਕਰ ਲੈਂਦੇ ਹੋ ਕਿ ਅਸੀਂ weight ਘਟਾਉਣਾ ਹੈ, ਤਾਂ ਤੁਸੀਂ ਆਪਣਾ weight ਜ਼ਰੂਰ ਘਟਾ ਸਕਦੇ ਹੋ। ਬਟ ਜੇ ਤੁਸੀਂ ਕਹੋ ਕਿ ਇਹ ਕੋਈ ਸਾਨੂੰ ਜਾਦੂਈ ਛੜੀ ਮਿਲ ਜੇ, ਕਿ ਅਸੀਂ ਕੋਈ ਅਜਿਹੀ ਚੀਜ਼ ਸਾਨੂੰ ਖਾਣ ਨੂੰ ਮਿਲ ਜੇ ਕਿ ਸਾਨੂੰ ਕੋਈ ਵੀ ਐਫਰਟ ਨਾ ਕਰਨਾ ਪਵੇ ਤੇ ਸਾਡਾ weight ਦਿਨਾਂ 'ਚ ਘੱਟ ਜੇ, ਇਸ ਤਰੀਕੇ ਨਾਲ ਨਹੀਂ ਹੋ ਸਕਦਾ। ਇਸ ਕਰਕੇ ਤੁਹਾਨੂੰ ਕੀ ਕਰਨਾ ਚਾਹੀਦਾ ਕਿ ਆਪਣੇ ਮਾਈਂਡ ਨੂੰ ਸੈੱਟ ਕਰਕੇ ਤੇ ਪ੍ਰੋਪਰ ਡਾਈਟ ਲੈ ਕੇ ਤੇ ਇਸ ਤਰੀਕੇ ਦੇ ਨਾਲ ਤੁਹਾਨੂੰ ਆਪਣਾ weight ਘਟਾਉਣਾ ਚਾਹੀਦਾ ਹੈ। ਖਾਲੀ ਪੇਟ ਰਹਿ ਕੇ ਕਦੀ ਵੀ ਆਪਣਾ weight ਜਿਹੜਾ ਸਾਨੂੰ ਨਹੀਂ ਘਟਾਉਣਾ ਚਾਹੀਦਾ, ਕਿਉਂਕਿ ਖਾਲੀ ਪੇਟ ਰਹਿ ਕੇ weight ਘਟਾਉਣ ਦੇ ਨਾਲ ਹਮੇਸ਼ਾ ਜਿਹੜਾ ਨੁਕਸਾਨ ਹੀ ਹੁੰਦਾ ਹੈ, ਸਾਡੀ ਬਾਡੀ 'ਚ ਵੀਕਨੈਸ ਆ ਜਾਂਦੀ ਹੈ ਤੇ ਅਸੀਂ ਜਿਹੜਾ ਵਾ weight ਘਟਾਉਂਦੇ ਘਟਾਉਂਦੇ ਕਈ ਬਿਮਾਰੀਆਂ ਨੂੰ ਸੱਦਾ ਦੇ ਲੈਂਦੇ ਹਾਂ। ਤੇ ਇਸ ਕਰਕੇ ਜਦੋਂ ਵੀ ਤੁਸੀਂ weight ਘਟਾਉਣਾ ਹੈ ਉਹ ਆਪਣਾ ਪ੍ਰੋਪਰ ਡਾਈਟ ਪਲਾਨ ਦੇ ਨਾਲ ਪ੍ਰੋਪਰ ਡਾਈਟ ਲੈ ਕੇ, ਜਿਹਦੇ ਵਿੱਚ ਕਿ ਤੁਹਾਨੂੰ ਜਿਹੜਾ ਵਾ ਉਹ ਪ੍ਰੋਟੀਨ ਸਭ ਤੋਂ ਵੱਧ ਲੈਣਾ ਪਵੇਗਾ।
weight ਦੀ ਮੈਜ਼ਰਮੈਂਟ ਕਰਨੀ ਆ, ਸਾਨੂੰ ਜਿਹੜਾ ਵਾ ਵਨ ਵੀਕ ਬਾਅਦ ਹੀ ਸਾਨੂੰ ਆਪਣਾ weight ਜਿਹੜਾ ਵਾ ਉਹ ਤੋਲਣਾ ਚਾਹੀਦਾ। ਉਸ ਤੋਂ ਪਹਿਲਾਂ ਜਿਹੜਾ weight ਨਹੀਂ ਤੋਲਣਾ ਚਾਹੀਦਾ। ਵੀਕ ਬਾਅਦ ਸਾਨੂੰ ਵੇਖਣਾ ਚਾਹੀਦਾ ਕਿ ਸਾਡਾ weight ਕਿੰਨਾ ਘਟਿਆ ਹੈ। ਤੇ ਇਹਦੇ ਵਾਸਤੇ ਸਾਨੂੰ ਕੀ ਚਾਹੀਦਾ ਹੈ ਕਿ ਅਸੀਂ ਜਿਹੜਾ ਵਾ ਮੋਸਟਲੀ ਇਹ ਕਰਦੇ ਨੇ ਕਿ ਸਾਨੂੰ ਆਪਣਾ weight ਘਟਾਉਣਾ ਹੀ ਘਟਾਉਣਾ ਹੈ, ਤੇ weight ਘਟਾਉਣ ਦੇ ਚੱਕਰ ਵਿੱਚ ਜ਼ਿਆਦਾ ਕੀ ਕਰਦੇ, ਖਾਣਾ ਪੀਣਾ ਛੱਡ ਦਿੰਦੇ ਨੇ, ਹੈਲਦੀ ਚੀਜ਼ਾਂ, ਦੁੱਧ, ਦਹੀਂ, ਜਿਹੜਾ ਵਾ ਦੁੱਧ, ਦਹੀਂ, ਮੱਖਣ, ਪਨੀਰ, ਇਹ ਚੀਜ਼ਾਂ ਬਿਲਕੁਲ ਹੀ ਛੱਡ ਦਿੰਦੇ ਨੇ, ਰੋਟੀ ਬਿਲਕੁਲ ਛੱਡ ਦਿੰਦੇ ਨੇ ਤੇ ਜਿਹੜੀ ਆ ਉਹ ਡਾਈਟ ਉੱਤੇ ਆ ਜਾਂਦੇ ਨੇ ਕਿ ਫਰੂਟਸ ਹੀ ਜ਼ਿਆਦਾ ਖਾਈ ਜਾਂਦੇ ਨੇ। ਇਹ ਚੀਜ਼ਾਂ ਜਿਹੜੀਆਂ ਬਿਲਕੁਲ ਹੀ ਨੁਕਸਾਨਦਾਇਕ ਆ। ਸਾਨੂੰ ਆਪਣਾ weight ਜਿਹੜਾ ਵਾ ਉਹ ਖਾ ਪੀ ਕੇ ਘਟਾਉਣਾ ਚਾਹੀਦਾ ਹੈ। ਇਸ ਤਰੀਕੇ ਦੇ ਨਾਲ ਜੇ ਅਸੀਂ ਬਿਲਕੁਲ ਹੀ ਆਪਣਾ ਪੇਟ ਭੁੱਖੇ ਪੇਟ ਜਿਹੜਾ ਵਾ ਜਿਹੜਾ ਆਪਣਾ ਪੇਟ ਘਟਾਵਾਂਗੇ ਜਾਂ weight ਘਟਾਵਾਂਗੇ, ਇਹਦੇ ਨਾਲ ਸਾਡੀ ਬਾਡੀ 'ਚ ਵੀਕਨੈਸ ਆ ਜਾਂਦੀ ਹੈ। ਕਿਉਂਕਿ ਜੇ ਅਸੀਂ weight ਘਟਾਉਣਾ ਹੈ ਤਾਂ ਸਾਨੂੰ ਹਾਈ ਰਿਚ ਜਿਹੜਾ ਵਾ ਉਹ ਪ੍ਰੋਟੀਨ ਦੀ ਮਾਤਰਾ ਸਾਨੂੰ ਲੈਣੀ ਪਵੇਗੀ, ਕਿਉਂਕਿ ਇਹਦੇ ਨਾਲ ਸਾਡੀਆਂ ਜਿਹੜੀਆਂ ਮਸਲ ਨੇ ਉਹ ਸਟਰੋਂਗ ਹੁੰਦੇ ਨੇ। ਜਦੋਂ ਅਸੀਂ ਰਿਚ ਪ੍ਰੋਟੀਨ ਲਵਾਂਗੇ ਤਾਂ ਇਹਦੇ ਨਾਲ ਸਾਡੇ ਜਿਹੜੇ ਆ ਮਸਲ, ਇਹ ਇਹ ਮਸਲ ਨੇ, ਇਹ ਚੀਜ਼ਾਂ ਨੇ, ਇਹ ਸਾਡੀਆਂ ਜਿਹੜੀਆਂ ਵਾ ਉਹ ਸਟਰੋਂਗ ਹੋਣਗੀਆਂ। ਤੇ ਜਦੋਂ ਅਸੀਂ ਜਿਹੜਾ ਪ੍ਰੋਟੀਨ ਆ ਵਾ ਉਹ ਜ਼ਿਆਦਾ ਲੈਂਦੇ ਆ ਤੇ ਇਹਦੇ ਵਿੱਚ ਜਿਹੜੀ ਆ ਉਹ ਇੰਨੀ ਕੁ ਜ਼ਿਆਦਾ ਐਨਰਜੀ, ਊਰਜਾ ਹੁੰਦੀ ਹੈ ਕਿ ਇਹ ਸਾਨੂੰ ਜਿਹੜਾ ਵਾ ਆਸਾਨੀ ਦੇ ਨਾਲ ਪੰਜ ਤੋਂ ਛੇ ਘੰਟੇ ਜਿਹੜਾ ਹਜ਼ਮ ਨਹੀਂ ਹੁੰਦਾ। ਜਦੋਂ ਇਹ ਸਾਨੂੰ ਪੰਜ ਛੇ ਘੰਟੇ ਹਜ਼ਮ ਨਹੀਂ ਹੁੰਦਾ ਤਾਂ ਸਾਡੀ ਬਾਡੀ ਨੂੰ ਵਾਰ-ਵਾਰ, ਸਾਡੇ ਪੇਟ ਨੂੰ ਵਾਰ-ਵਾਰ ਭੁੱਖ ਨਹੀਂ ਲੱਗਦੀ ਹੈਗੀ, ਤੇ ਜਿਹਦੇ ਨਾਲ ਅਸੀਂ ਜਿਹੜਾ ਵਾ ਫਾਲਤੂ ਵਾਰ-ਵਾਰ ਜਿਹੜਾ ਖਾਂਦੇ ਹਾਂ ਉਹ ਸਾਨੂੰ ਖਾਣ ਦਾ ਮਨ ਨਹੀਂ ਕਰਦਾ। ਜਦੋਂ ਸਾਡਾ ਪੇਟ ਭਰਿਆ ਰਹੇਗਾ ਤਾਂ ਸਾਨੂੰ ਐਕਸਟਰਾ ਖਾਣ ਦੀ ਲੋੜ ਨਹੀਂ ਪਵੇਗੀ। ਤੇ ਜਦੋਂ ਅਸੀਂ ਹਲਕਾ ਫੁਲਕਾ ਕੁਛ ਖਾ ਲੈਂਦੇ ਹਾਂ, ਫੁੱਲ ਮਖਾਣੇ ਖਾ ਲਏ ਜਾਂ ਅਸੀਂ ਫਰੂਟ ਖਾ ਲਿਆ, ਸਾਨੂੰ ਦੋ ਤਿੰਨ ਘੰਟੇ ਬਾਅਦ ਫਿਰ ਭੁੱਖ ਲੱਗੇਗੀ, ਅਸੀਂ ਫਿਰ ਕੁਛ ਖਾਵਾਂਗੇ। ਤੇ ਹਰ ਇੱਕ ਚੀਜ਼ ਦੇ ਵਿੱਚ ਕੀ ਹੈ, ਕੈਲਰੀ ਤਾਂ ਹੁੰਦੀ ਹੁੰਦੀ ਹੈ। ਤੇ ਜਦੋਂ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਇਹ ਚੀਜ਼ਾਂ ਬਾਰ-ਬਾਰ ਖਾਂਦੇ ਰਵਾਂਗੇ ਤਾਂ ਸਾਨੂੰ ਜਿਹੜੀ ਆ ਉਹ ਅਸੀਂ ਜ਼ਿਆਦਾ ਕੈਲਰੀਜ਼ ਲੈ ਲਾਂਗੇ। ਤੇ ਜਿਹੜੀ ਪਨੀਰ ਵਗੈਰਾ ਜਿਹੜੀਆਂ ਪ੍ਰੋਟੀਨ ਵਾਲੀਆਂ ਚੀਜ਼ਾਂ, ਇਹਨਾਂ ਵਿੱਚ ਜਿਹੜੀਆਂ ਕੈਲਰੀਜ਼ ਤਾਂ ਹੁੰਦੀਆਂ ਨੇ, ਬਟ ਇਹ ਇੰਨਾ ਕੁ ਜ਼ਿਆਦਾ ਸਟਰੋਂਗ ਹੁੰਦਾ ਹੈ ਕਿ ਹਾਈ ਰਿਚ ਇੰਨਾ ਕੁ ਪ੍ਰੋਟੀਨ ਹੁੰਦਾ ਹੈ ਕਿ ਇਹ ਇਹਨੂੰ ਹਜ਼ਮ ਕਰਨ ਵਾਸਤੇ ਸਾਡੀ ਬਾਡੀ ਨੂੰ ਜਿਹੜੀ ਵਾ ਉਹ ਐਕਸਟਰਾ ਊਰਜਾ ਜਿਹੜੀ ਆ ਉਹ ਲਗਾਉਣੀ ਪੈਂਦੀ ਹੈ, ਤੇ ਇਹਦੇ ਨਾਲ ਜਿਹੜੀਆਂ ਇਹ ਆਪਣੀਆਂ ਕੈਲਰੀਆਂ ਖੁਦ ਹੀ ਬਰਨ ਕਰਨ ਲੱਗ ਪੈਂਦਾ ਹੈ ਬਿਨਾਂ ਕੋਈ ਐਕਸਰਸਾਈਜ਼ ਦੇ, ਬਿਨਾਂ ਕੋਈ ਵਰਕਆਊਟ ਦੇ। ਤੇ ਇਹਨੂੰ ਕਿਉਂਕਿ ਪਚਾਉਣ ਵਿੱਚ ਵੀ ਸਾਡੀ ਜਿਹੜੀ ਆ ਉਹ ਊਰਜਾ ਲੱਗਦੀ ਹੈ, ਐਨਰਜੀ ਲੱਗਦੀ ਹੈ। ਤੇ ਇਸ ਕਰਕੇ ਸਾਨੂੰ ਜਿਹੜਾ ਵਾ ਪ੍ਰੋਟੀਨ ਜਿਹੜਾ ਵਾ ਪਨੀਰ ਵਾ ਆਪਣੀ ਡਾਈਟ ਵਿੱਚ ਜਿਹੜਾ ਵਾ ਉਹ ਜ਼ਰੂਰ ਸ਼ਾਮਿਲ ਕਰਨਾ ਚਾਹੀਦਾ। ਜਿਹੜੀ ਸਪੈਸ਼ਲੀ ਲੇਡੀਜ਼ ਨੇ, ਇਹਨਾਂ ਨੂੰ ਜਿਹੜਾ ਵਾ ਉਹ ਭੁੱਖੇ ਰਹਿ ਕੇ ਆਪਣਾ weight ਨਹੀਂ ਘਟਾਉਣਾ ਚਾਹੀਦਾ, ਕਿਉਂਕਿ ਸਾਰਾ ਦਿਨ ਉਹਨਾਂ ਨੂੰ ਆਪਣੀ ਜਿਹੜੇ ਵਾ ਘਰ ਦੇ ਕੰਮ ਕਾਰ, ਆਪਣੇ ਬੱਚਿਆਂ ਦੀ ਦੇਖ ਰੇਖ, ਆਪਣੇ ਪਰਿਵਾਰ ਦੀ ਦੇਖ ਰੇਖ, ਸਭ ਕੁਛ ਕਰਨਾ ਪੈਂਦਾ ਹੈ। ਤੇ ਜੇ ਅਸੀਂ ਜਿਹੜਾ ਵਾ ਭੁੱਖੇ ਪੇਟ ਰਵਾਂਗੇ ਤਾਂ ਅਸੀਂ ਆਪਣੀ ਬਾਡੀ ਦੇ ਨਾਲ ਹੀ ਜਿਹੜਾ ਵਾ ਉਹ ਗਲਤ ਕਰ ਰਹੇ ਹਾਂ, ਤੇ ਇਹਨਾਂ ਸਾਡੀ ਬਾਡੀ 'ਚ ਵੀਕਨੈਸ ਆ ਜਾਏਗੀ। weight ਘਟਾਉਂਦੇ ਘਟਾਉਂਦੇ ਅਸੀਂ ਹੋਰ ਕਈ ਬਿਮਾਰੀਆਂ ਨੂੰ ਸੱਦਾ ਦੇ ਲਵਾਂਗੇ। ਤੇ ਇਸ ਕਰਕੇ ਸਾਨੂੰ weight ਜਿਹੜਾ ਵਾ ਖਾ ਪੀ ਕੇ ਘਟਾਉਣਾ ਚਾਹੀਦਾ ਹੈ। ਸਾਨੂੰ ਇੱਕ ਟਾਈਮ ਦੀ ਡਾਈਟ ਵਿੱਚ ਜਿਹੜਾ ਵਾ ਪਨੀਰ ਵਾ, ਪਨੀਰ ਤੁਸੀਂ ਕਿਹੜਾ ਲੈਣਾ ਹੈ, ਜਿਹੜਾ ਵਾ ਦੁੱਧ ਤੋਂ ਦੁੱਧ ਨੂੰ ਉਬਾਲਾ ਦਵਾ ਕੇ ਉਹਦੇ ਤੋਂ ਜਿਹੜੀ ਮਲਾਈ ਮਲਾਈ ਆ ਉਹਨੂੰ ਉਤਾਰ ਕੇ ਜਿਹੜਾ ਥੱਲੇ ਬਿਨਾਂ ਫੈਟ ਤੋਂ ਜਿਹੜਾ ਵਾ ਮਲਾਈ ਤੋਂ ਦੁੱਧ ਬਚ ਜਾਂਦਾ, ਉਹਦਾ ਪਨੀਰ ਬਣਾ ਕੇ ਤੁਹਾਨੂੰ ਉਹ ਖਾਣਾ ਚਾਹੀਦਾ, ਉਹ ਬੈਸਟ ਆ weight loss ਵਾਸਤੇ। ਇਸ ਤੋਂ ਇਲਾਵਾ ਤੁਹਾਨੂੰ ਫਰੂਟ ਖਾਣੇ ਚਾਹੀਦੇ। ਫਰੂਟ ਇਹ ਨਹੀਂ ਕਿ ਤੁਸੀਂ ਰੋਟੀ ਨਾ ਖਾਓ, ਤੁਸੀਂ ਫਰੂਟ ਹੀ ਖਾਈ ਜਾਓ। ਫਰੂਟ ਦੀ ਵੀ ਕੋਈ ਲਿਮਟ ਹੁੰਦੀ ਆ। ਤੁਸੀਂ ਇੱਕ ਟਾਈਮ ਦੇ ਵਿੱਚ ਇੱਕ ਪਲੇਟ ਭਰ ਕੇ ਫਰੂਟ ਦੀ ਖਾ ਸਕਦੇ ਹੋ। ਦਿਨ ਦੇ ਵਿੱਚ ਤੁਸੀਂ ਵੱਧ ਤੋਂ ਵੱਧ ਦੋ ਐਪਲ ਖਾ ਸਕਦੇ ਹੋ, ਦੋ ਤੁਸੀਂ ਸੰਤਰੇ ਖਾ ਲਓ। ਜਿੱਦਾਂ ਵਾਟਰਮੈਲਨ ਵਾਟਰਮੈਲਨ ਆ, ਇੱਕ ਪਲੇਟ ਭਰ ਕੇ ਤੁਸੀਂ ਵਾਟਰਮੈਲਨ ਖਾ ਲਿਆ। ਇਹ ਨਹੀਂ ਕਿ ਤੁਸੀਂ ਦੋ ਕਿਲੋ ਵਾਟਰਮੈਲਨ ਖਾ ਲਿਓ, ਤਿੰਨ ਕਿਲੋ ਵਾਟਰਮੈਲਨ ਖਾ ਲਿਆ, ਪੰਜ ਛੇ ਤੁਸੀਂ ਸੇਬ ਖਾ ਲਏ। ਇਹ ਚੀਜ਼ਾਂ ਬਿਲਕੁਲ ਗਲਤ ਨੇ। ਹਰ ਇੱਕ ਚੀਜ਼ ਦੀ ਲਿਮਟ ਹੁੰਦੀ ਹੈ। ਇਸ ਤੋਂ ਇਲਾਵਾ ਜਿੱਦਾਂ ਹੁਣ ਸਰਦੀ ਦਾ ਮੌਸਮ ਆ ਰਿਹਾ ਤਾਂ ਹਰ ਕੋਈ ਜਿਹੜਾ ਵਾ ਮੂੰਗਫਲੀ ਬਹੁਤ ਖਾਂਦਾ, ਤੇ ਮੂੰਗਫਲੀ ਵਿੱਚ ਵੀ ਜਿਹੜੀਆਂ ਬਹੁਤ ਜ਼ਿਆਦਾ ਹਾਈ ਕੈਲਰੀਜ਼ ਹੁੰਦੀਆਂ ਨੇ।
ਤੇ ਇਹਨਾਂ ਨੂੰ ਬਰਨ ਕਰਨਾ ਫਿਰ ਸੌਖਾ ਨਹੀਂ ਹੁੰਦਾ। ਤੇ ਇਸ ਕਰਕੇ ਮੂੰਗਫਲੀ ਸਾਨੂੰ ਜਿਹੜੀ ਆ ਬਹੁਤ ਹੀ ਜ਼ਿਆਦਾ ਘੱਟ ਮਾਤਰਾ ਵਿੱਚ ਖਾਣੀ ਚਾਹੀਦੀ ਹੈ ਜਿਹਨੇ ਆਪਣਾ weight loss ਕਰਨਾ ਹੈ। ਤੇ ਕਈ ਜਿਹੜਾ ਪੀਨਟ ਬਟਰ ਜਿਹੜਾ ਮੂੰਗਫਲੀ ਤੋਂ ਹੀ ਤਿਆਰ ਹੁੰਦਾ, ਉਹਨੂੰ ਜ਼ਿਆਦਾ ਖਾਂਦੇ ਨੇ ਕਿ ਇਹ ਹੈਲਦੀ ਆ। ਨਹੀਂ ਜੀ, ਇਹਦੇ ਵਿੱਚ ਵੀ ਕੈਲਰੀਜ਼ ਹੁੰਦੀਆਂ ਨੇ, ਇਹ ਸਾਨੂੰ ਲਿਮਟ ਮਾਤਰਾ ਵਿੱਚ ਖਾਣਾ ਚਾਹੀਦਾ। ਕਈ ਕਹਿੰਦੇ ਆ ਕਿ ਓਲਿਵ ਆਇਲ ਖਾਣਾ ਚਾਹੀਦਾ, ਇਹ ਜਿਹੜਾ ਵਾ ਉਹ ਸਿਹਤ ਵਾਸਤੇ ਹੈਲਦੀ ਹੁੰਦਾ ਹੈ। ਤੇ ਓਲਿਵ ਆਇਲ ਵੀ ਜਿਹੜਾ ਵਾ ਉਹ ਲਿਮਟ ਮਾਤਰਾ ਵਿੱਚ ਖਾਣਾ ਚਾਹੀਦਾ। ਇਹ ਨਹੀਂ ਕਿ ਸੈਲਡ ਉੱਤੇ ਪਾ ਕੇ ਤੁਸੀਂ ਜਿਹੜਾ ਵਾ ਪਰੌਂਠੇ ਤੇ ਲਗਾ ਕੇ ਤੁਸੀਂ ਓਲਿਵ ਆਇਲ ਹੀ ਖਾਈ ਜਾਓ। ਹਰ ਇੱਕ ਚੀਜ਼ ਦੀ ਲਿਮਟ ਹੁੰਦੀ ਆ। ਜਿਹੜਾ ਤੁਸੀਂ ਹੁਣ ਕੋਈ ਆਪਣਾ ਤੜਕਾ ਵੀ ਲਗਾਉਣਾ ਹੈ ਸਬਜ਼ੀ ਨੂੰ, ਉਹਦੇ ਵਾਸਤੇ ਤੁਸੀਂ ਕੜਛੀ ਨੂੰ ਛੱਡ ਕੇ, ਵੱਡੇ ਚਮਚ ਨੂੰ ਛੱਡ ਕੇ, ਜਿਹੜਾ ਟੇਬਲ ਸਪੂਨ ਹੁੰਦਾ ਜਿਹਦੇ ਨਾਲ ਤੁਸੀਂ ਖਾਣਾ ਖਾਂਦੇ ਹੋ, ਓਨਾ ਕੁ ਚਮਚ ਤੁਸੀਂ ਜਿਹੜਾ ਵਾ ਘਿਓ ਜਾਂ ਤੁਸੀਂ ਸਰ੍ਹੋਂ ਦਾ ਤੇਲ ਜਿਹੜਾ ਬੈਸਟ ਜਾਂ ਦੇਸੀ ਘਿਓ ਬੈਸਟ, ਤੁਸੀਂ ਉਹਦਾ ਹੀ ਤੜਕਾ ਲਗਾਉਣਾ ਹੈ, ਜਿਹਦੇ ਵਿੱਚ ਜਿਹੜਾ ਤੁਹਾਡਾ ਜੀਰਾ ਭੁੱਜੇ ਤੇ ਜਿਹੜਾ ਤੜਕਾ ਵਾ ਉਹ ਆਸਾਨੀ ਦੇ ਨਾਲ ਭੁੱਜੇ। ਤੁਹਾਨੂੰ ਬਿਲਕੁਲ ਹੀ ਥੋੜ੍ਹੇ ਜਿਹੇ ਆਇਲ ਦੇ ਵਿੱਚ ਖਾਣਾ ਪਕਾ ਕੇ ਤੁਹਾਨੂੰ ਖਾਣਾ ਪਵੇਗਾ। ਇਹ ਨਹੀਂ ਕਿ ਭਰਪੂਰ ਮਾਤਰਾ ਵਿੱਚ ਤੁਸੀਂ ਜਿਹੜਾ ਵਾ ਉਹ ਉਹ ਖਾਣਾ ਹਾਂ ਜਿਹੜਾ ਵਾ ਤੇਲ ਪਾ ਕੇ ਤੇ ਉਹਦੇ ਵਿੱਚ ਖਾਣਾ ਪਕਾ ਕੇ ਖਾਓ। ਇਹ ਵੀ ਤੁਹਾਡੀ ਬੋਡੀ ਵਾਸਤੇ ਅਨਹੈਲਦੀ ਹੈ ਤੇ ਤੁਹਾਡਾ weight ਬਿਲਕੁਲ ਨਹੀਂ ਘਟੇਗਾ। ਕਿਉਂਕਿ ਕਈ ਕਹਿੰਦੇ ਨੇ ਕਿ ਸਾਡਾ weight stuck ਹੋ ਗਿਆ, ਅਸੀਂ ਖਾਣਾ ਵੀ ਬਹੁਤ ਘੱਟ ਖਾਂਦੇ ਹਾਂ, ਅਸੀਂ ਆਪਣੇ ਖਾਣ ਪੀਣ ਦਾ ਵੀ ਬੜਾ ਪਰਹੇਜ਼ ਕਰਦੇ ਹਾਂ, ਅਸੀਂ ਚਾਹ ਵੀ ਨਹੀਂ ਪੀਂਦੇ, ਅਸੀਂ ਮਿੱਠਾ ਵੀ ਨਹੀਂ ਖਾਂਦੇ, ਅਸੀਂ ਕੋਲਡ ਡਰਿੰਕ ਵੀ ਨਹੀਂ ਪੀਂਦੇ, ਫਿਰ ਵੀ ਸਾਡਾ weight ਨਹੀਂ ਘਟਦਾ। ਅਸੀਂ ਜਿਹੜਾ ਵਾ ਮੈਨੂੰ ਕਈ ਵਾਰ ਕਈਆਂ ਨੇ ਕਮੈਂਟ ਕੀਤਾ ਕਿ ਅਸੀਂ ਇਹ ਮੈਂ ਚੂਰਨ ਬਣਾ ਕੇ ਦੱਸਿਆ ਸੀ, ਸੌਂਫ, ਅਜਵਾਇਣ, ਮੇਥੀ ਦਾਣਾ, ਜੀਰੇ ਵਾਲਾ, ਕਿ ਅਸੀਂ ਇਹ ਖਾਂਦੇ ਹਾਂ, ਕੋਈ ਫਰਕ ਨਹੀਂ ਪੈਂਦਾ। ਫਰਕ ਤਾਂ ਪੈਂਦਾ ਕਿ ਜੇ ਤੁਸੀਂ ਹਰ ਇੱਕ ਚੀਜ਼ ਨੂੰ ਪ੍ਰੋਪਰ ਮਾਤਰਾ ਵਿੱਚ ਲਵੋ। ਇਹ ਨਹੀਂ ਕਿ ਇਕੱਲਾ ਤੁਹਾਨੂੰ ਪਾਊਡਰ ਹੀ ਤੁਹਾਨੂੰ ਜਿਹੜਾ ਵਾ ਬੈਨੀਫਿਟ ਦੇ ਦੇਗਾ ਜਾਂ ਤੁਹਾਨੂੰ ਇਕੱਲਾ ਜਿਹੜਾ ਪਨੀਰ ਵਾ ਤੁਸੀਂ ਖਾਈ ਜਾਓਗੇ, ਹੋਰ ਚੀਜ਼ਾਂ ਛੱਡ ਦੋਗੇ। ਹਰ ਇੱਕ ਚੀਜ਼ ਨੂੰ ਇੱਕ ਡਾਈਟ ਦੇ ਹਿਸਾਬ ਨਾਲ ਇੱਕ ਵਧੀਆ ਤਰੀਕੇ ਨਾਲ ਖਾਣਾ ਪਵੇਗਾ। ਹੁਣ ਤੁਸੀਂ ਜਿਹੜਾ ਵਾ ਸਵੇਰ ਦੇ ਟਾਈਮ ਉੱਠ ਕੇ ਗਰਮ ਪਾਣੀ ਪੀਓ। ਉਸ ਤੋਂ ਬਾਅਦ ਤੁਸੀਂ ਜੇ ਤੁਸੀਂ ਚਾਹ ਲੈਣ ਦੇ ਆਦੀ ਹੋ, ਜੇ ਤੁਸੀਂ ਚਾਹ ਨਹੀਂ ਛੱਡ ਸਕਦੇ ਹੈਗੇ ਤਾਂ ਤੁਸੀਂ ਬਿਨਾਂ ਸ਼ੱਕਰ ਵਾਲੀ ਜਿਹੜੀ ਚਾਹ ਵਾ ਉਹਨੂੰ ਤੁਸੀਂ ਪਾਣੀ ਪੀਣ ਤੋਂ ਇੱਕ ਡੇਢ ਘੰਟਾ ਬਾਅਦ ਤੁਸੀਂ ਚਾਹ ਲਓ। ਹਲਕੀ ਫੁਲਕੀ ਤੁਸੀਂ ਐਕਸਰਸਾਈਜ਼ ਜ਼ਰੂਰ ਕਰੋ, ਮਾਰਨਿੰਗ ਵਾਕ। ਜੇ ਤੁਸੀਂ ਐਕਸਰਸਾਈਜ਼ ਨਹੀਂ ਕਰ ਸਕਦੇ, ਮਾਰਨਿੰਗ ਵਾਕ ਕਰੋ। ਜੇ ਮਾਰਨਿੰਗ ਵਾਕ ਨਹੀਂ ਕਰ ਸਕਦੇ ਤਾਂ ਤੁਸੀਂ ਆਪਣੀ ਛੱਤ ਤੇ ਜਾ ਕੇ ਪੰਦਰਾਂ ਵੀਹ ਮਿੰਟ, ਪੱਚੀ ਮਿੰਟ ਤੁਸੀਂ ਹਲਕੀ ਫੁਲਕੀ ਐਕਸਰਸਾਈਜ਼ ਕਰੋ। ਫਿਰ ਤੁਸੀਂ ਜਿਹੜਾ ਵਾ ਆਪਣੇ ਘਰ ਦੇ ਕੰਮਕਾਜ, ਜੇ ਲੇਡੀਜ਼ ਨੇ ਤਾਂ ਝਾੜੂ ਪੋਚਾ, ਕੱਪੜੇ ਧੋਣੇ, ਇਹੋ ਚੀਜ਼ਾਂ ਤੁਸੀਂ ਕਰ ਲਓ, ਤੁਹਾਡੀ ਬਾਡੀ ਦਾ ਵਰਕਆਊਟ ਹੋ ਜਾਂਦਾ ਹੈ। ਤੇ ਹੋਰ ਜਿਸ ਤਰ੍ਹਾਂ ਜੈਂਟਸ ਨੇ, ਉਹ ਆਪਣਾ ਕੋਈ ਹੈਵੀ ਵਰਕ, ਆਪਣੇ ਘਰ ਦੇ ਕੰਮਕਾਰ ਕਰਨ, ਇਹਦੇ ਨਾਲ ਬਾਡੀ ਤੁਹਾਡੀ ਜਿਹੜੀ ਐਕਟੀਵੇਟ ਹੁੰਦੀ ਰਹਿੰਦੀ ਹੈ ਤੇ ਬਾਡੀ ਤੁਹਾਡੀ ਸੁਸਤ ਨਹੀਂ ਹੁੰਦੀ। ਤੇ ਸਾਰੀ ਦਿਹਾੜੀ ਜਦੋਂ ਬਾਡੀ ਤੁਹਾਡੀ ਕੰਮ ਵਿੱਚ ਲੱਗੀ ਰਹੇਗੀ ਤਾਂ ਨੈਚੁਰਲੀ ਜਿਹੜਾ ਤੁਹਾਡਾ weight ਵਾ ਉਹ ਘਟੇਗਾ। ਤੇ ਇਸ ਤੋਂ ਇਲਾਵਾ ਤੁਸੀਂ ਸਵੇਰ ਦੇ ਬ੍ਰੇਕਫਾਸਟ ਦੇ ਵਿੱਚ ਜੇ ਤੁਸੀਂ ਨਾਨ ਵੈਜੀਟੇਰੀਅਨ ਆ ਤਾਂ ਤੁਸੀਂ ਤਿੰਨ ਆਂਡੇ ਲੈ ਲਓ। ਤਿੰਨ ਆਂਡੇ, ਜੇ ਤੁਸੀਂ ਤੁਹਾਡਾ weight ਜ਼ਿਆਦਾ ਹੈ ਤਾਂ ਤੁਸੀਂ ਉਹਦਾ ਜਿਹੜਾ ਪੀਲਾ ਪਾਰਟ ਵਾ ਉਹਨੂੰ ਕੱਢ ਦਿਓ, ਤੁਸੀਂ ਵਾਈਟ ਪਾਰਟ ਲਓ। ਉਹਦੇ ਨਾਲ ਤੁਸੀਂ ਜਿਹੜਾ ਵਾ ਇੱਕ ਗਲਾਸ ਦੁੱਧ ਲੈ ਲਓ, ਸਿੰਪਲ ਦੁੱਧ ਲੈ ਲਓ, ਉਹਦੇ ਵਿੱਚ ਕੁਛ ਵੀ ਚੀਨੀ ਵਗੈਰਾ ਨਹੀਂ ਪਾਉਣੀ। ਇਹਦੇ ਨਾਲ ਤੁਹਾਡਾ ਬ੍ਰੇਕਫਾਸਟ ਹੋ ਜਾਏਗਾ, ਬਾਡੀ ਤੁਹਾਡੀ ਫੁੱਲਫਿਲ ਹੋ ਜਾਏਗੀ।
ਨਹੀਂ ਤੁਸੀਂ ਇਹ ਨਹੀਂ ਲੈਣਾ ਤਾਂ ਤੁਸੀਂ ਵੇਸਣ ਦਾ ਚੀਲਾ ਲੈ ਲਓ, ਮੂੰਗ ਦਾਲ ਦਾ ਚੀਲਾ ਲੈ ਲਓ। ਤੁਸੀਂ ਜਿਹੜਾ ਇੱਕ ਚੀਲਾ ਲੈ ਕੇ ਉਹਦੇ ਨਾਲ ਦੁੱਧ ਲੈ ਸਕਦੇ ਹੋ, ਦਹੀਂ ਲੈ ਸਕਦੇ ਹੋ, ਜੋ ਵੀ ਤੁਹਾਨੂੰ ਸਫੀਸ਼ੀਐਂਟ ਲੱਗੇ ਤੁਸੀਂ ਲੈ ਸਕਦੇ ਹੋ। ਇਹ ਤੁਹਾਡਾ ਲਾਈਟ weight breakfast ਹੋ ਜਾਂਦਾ ਹੈ। ਉਸ ਤੋਂ ਬਾਅਦ ਤੁਸੀਂ ਗਿਆਰਾਂ ਬਾਰਾਂ ਵਜੇ ਜਿਹੜਾ ਵਾ ਉਹ ਕੋਈ ਵੀ ਫਰੂਟ ਲੈ ਸਕਦੇ ਹੋ, ਸੀਜ਼ਨਲ ਫਰੂਟ ਲੈ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਡੇਢ ਤੋਂ ਦੋ ਵਜੇ ਦੇ ਵਿੱਚ ਜਿਹੜਾ ਆਪਣਾ ਹਾਂ ਸਵੇਰ ਦਾ ਲੰਚ ਲਓ। ਲੰਚ ਦੇ ਵਿੱਚ ਤੁਸੀਂ ਇੱਕ ਕੌਲੀ ਜਿਹੜੀ ਦਾਲ ਦੀ ਲਓ, ਇੱਕ ਕੌਲੀ ਤੁਸੀਂ ਸਬਜ਼ੀ, ਉਹਦੇ ਵਿੱਚ ਤੁਸੀਂ ਸੋਇਆਬੀਨ ਦੀ ਸਬਜ਼ੀ ਲਓ ਜਿਹਦੇ ਵਿੱਚ ਬਹੁਤ ਜ਼ਿਆਦਾ ਪ੍ਰੋਟੀਨ ਹੁੰਦਾ ਹੈ। ਉਸ ਤੋਂ ਇਲਾਵਾ ਤੁਸੀਂ ਜਾਂ ਪਨੀਰ ਦੀ ਸਬਜ਼ੀ ਲਓ, ਐਗ ਦੀ ਭੁਰਜੀ ਲਓ, ਜਾਂ ਕੋਈ ਸੀਜ਼ਨਲ ਸਬਜ਼ੀ ਨਹੀਂ ਤੁਸੀਂ ਮਿਕਸ ਵੈਜ ਲੈ ਲਓ, ਕੋਈ ਵੀ ਸਬਜ਼ੀ ਲੈ ਲਓ, ਇਹ ਜਿਹੜੀ ਆ ਵਧੀਆ ਹੈ ਤੁਹਾਡੀ ਡਾਈਟ ਵਾਸਤੇ। ਤੁਸੀਂ ਉਹਦੇ ਵਿੱਚ ਇੱਕ ਰੋਟੀ ਲਓ ਜਾਂ ਦੋ ਰੋਟੀਆਂ, ਜੇ ਤੁਸੀਂ ਤੁਹਾਨੂੰ ਜ਼ਿਆਦਾ ਭੁੱਖ ਲੱਗਦੀ ਹੈ ਤੁਸੀਂ ਦੋ ਰੋਟੀਆਂ ਲੈ ਸਕਦੇ ਹੋ। ਰੋਟੀ ਤੁਸੀਂ ਜਿਹੜੀ ਮਲਟੀਗ੍ਰੇਨ ਆਟੇ ਦੀ ਲਓ, ਕਣਕ ਦੀ ਰੋਟੀ ਨੂੰ ਅਵੋਇਡ ਕਰੋ ਜੇ ਤੁਸੀਂ weight lose ਕਰਨਾ। ਤੇ ਜੇ ਤੁਹਾਡੇ ਕੋਲ ਮਲਟੀਗ੍ਰੇਨ ਆਟਾ ਨਹੀਂ ਹੈਗਾ ਤਾਂ ਤੁਸੀਂ ਅੱਧਾ ਕਣਕ ਤੇ ਅੱਧਾ ਵੇਸਣ ਦਾ ਆਟਾ ਲੈ ਕੇ ਇਹਦੀ ਰੋਟੀ ਤਿਆਰ ਕਰਕੇ ਲਓ। ਤਿੰਨ ਚਾਰ ਵਜੇ ਤੁਸੀਂ ਆਪਣਾ ਸ਼ਾਮ ਦਾ ਸਨੈਕਸ ਲਓ। ਤੁਸੀਂ ਮੁੱਠੀ ਭਰ ਜਿਹੜੇ ਆ ਉਹ ਡਰਾਈ ਫਰੂਟ ਲੈ ਸਕਦੇ ਹੋ, ਭੁੱਜੇ ਹੋਏ ਛੋਲੇ ਲੈ ਸਕਦੇ ਹੋ, ਤੁਸੀਂ ਜਿਹੜੇ ਆ ਰੋਸਟ ਕੀਤੇ ਹੋਏ ਫੁੱਲ ਮਖਾਣੇ ਜਿਹਨੂੰ ਫੁੱਲ ਪਤਾਸੇ ਵੀ ਕਹਿੰਦੇ ਆ, ਤੁਸੀਂ ਉਹ ਲੈ ਸਕਦੇ ਹੋ। ਉਹਦੇ ਨਾਲ ਤੁਸੀਂ ਬਲੈਕ ਕੌਫੀ ਲੈ ਲਓ, ਗ੍ਰੀਨ ਟੀ ਲੈ ਸਕਦੇ ਹੋ, ਜਾਂ ਤੁਸੀਂ ਚਾਹ ਦੇ ਆਦੀ ਹੋ ਤਾਂ ਬਿਨਾਂ ਸ਼ੱਕਰ ਗੁੜ ਵਾਲੀ ਜਿਹੜੀ ਤੁਸੀਂ ਚਾਹ ਲੈ ਸਕਦੇ ਹੋ। ਤੇ ਸ਼ਾਮ ਦੇ ਟਾਈਮ ਤੁਸੀਂ ਜਿਹੜਾ ਵਾ ਉਹ ਛੇ ਤੋਂ ਸੱਤ ਵਜੇ ਦੇ ਵਿੱਚ ਆਪਣਾ ਡਿਨਰ ਜਿਹੜਾ ਵਾ ਉਹ ਡਨ ਕਰ ਲਓ। ਉਹਦੇ ਵਿੱਚ ਤੁਸੀਂ ਸੂਪ ਲੈ ਲਓ, ਤੁਸੀਂ ਮਿਕਸ ਵੈਜੀਟੇਬਲ ਲੈ ਲਓ, ਤੁਸੀਂ ਜਿਹੜੀ ਆ ਮੂੰਗ ਦਾਲ ਮਸਰੀ ਦੀ, ਮੂੰਗੀ ਦੀ ਦਾਲ, ਮਸਰਾਂ ਦੀ ਦਾਲ, ਮੂੰਗੀ ਮਸਰਾਂ ਦੀ ਦਾਲ ਦੀ ਖਿਚੜੀ ਲੈ ਲਓ, ਓਟਸ ਦੀ ਖਿਚੜੀ ਲੈ ਲਓ, ਓਟਸ ਲੈ ਲਓ, ਪੋਹਾ ਲੈ ਲਓ, ਕੁਛ ਵੀ ਹਲਕਾ ਫੁਲਕਾ ਤੁਸੀਂ ਇਸ ਤਰੀਕੇ ਦਾ ਲੈ ਕੇ ਤੁਸੀਂ ਵੇਖਿਓ ਆਪਣਾ ਆਸਾਨੀ ਦੇ ਨਾਲ weight ਘਟਾ ਸਕਦੇ ਹੋ। ਜਿਨ੍ਹਾਂ ਨੂੰ ਨਹੀਂ ਫਰਕ ਪੈਂਦਾ ਮੈਂ ਉਹਨਾਂ ਦੀ ਗੱਲ ਤਾਂ ਨਹੀਂ ਕਰ ਸਕਦੀ ਕਿ ਉਹ ਇਹਨਾਂ ਚੀਜ਼ਾਂ ਨੂੰ ਫੋਲੋ ਨਹੀਂ ਕਰਦੇ ਜਾਂ ਕਰਦੇ ਕਿ ਨਹੀਂ ਕਰਦੇ। ਹਾਂ, ਬਟ ਮੈਂ ਜਿਹੜਾ ਆਪਣਾ weight ਹਮੇਸ਼ਾ ਹੀ ਇਸ ਚੀਜ਼ ਦੇ ਨਾਲ ਜਿਹੜਾ ਵਾ ਉਹ ਘਟਾ ਲੈਂਦੀ ਹਾਂ ਤੇ ਮੈਨੂੰ ਫਰਕ ਪੈਂਦਾ ਹੈ। ਤੇ ਮੈਂ ਇਹਨਾਂ ਚੀਜ਼ਾਂ ਨੂੰ ਜਦੋਂ ਫੋਲੋ ਕਰਦੀ ਹਾਂ ਤਾਂ ਪ੍ਰੋਪਰ ਇਹਨਾਂ ਚੀਜ਼ਾਂ ਨੂੰ ਫੋਲੋ ਕਰਦੀ ਹਾਂ। ਫਿਰ ਬਾਹਰ ਦਾ ਇਹ ਨਹੀਂ ਕਿ ਤੁਸੀਂ ਬਿਲਕੁਲ ਹੀ ਛੱਡ ਦਿਓ, ਤੁਸੀਂ ਖਾਓ ਵੀਕ ਦੇ ਵਿੱਚ ਇੱਕ ਦੋ ਵਾਰੀ ਹਲਕਾ ਫੁਲਕਾ ਐਜ਼ ਏ ਟੇਸਟ, ਟੇਸਟ ਦੇ ਤੌਰ ਤੇ ਖਾਓ, ਇਹ ਨਹੀਂ ਕਿ ਪੇਟ ਭਰਨ ਦੇ ਤੌਰ ਤੇ ਖਾਓ। ਕਿਉਂਕਿ ਜੇ ਅਸੀਂ ਪੇਟ ਭਰ ਕੇ ਦੱਬ ਕੇ ਜਿਹੜਾ ਚੀਟ ਕਰਦੇ ਹਾਂ, ਜਿੱਦਾਂ ਕਹਿੰਦੇ ਵੀ ਚੀਟ ਮੀਲ, ਇਹ ਵੀ ਵੀਕਐਂਡ ਤੇ ਚੀਟ ਹੁੰਦਾ ਹੈ, ਫਿਰ ਤੁਸੀਂ ਜਿਹੜਾ ਪੰਜ ਛੇ ਦਿਨ ਜਿਹੜਾ ਵੀਕ ਦੇ ਵਿੱਚ ਆਪਣੀ ਬੋਡੀ ਦੀਆਂ ਜਿਹੜੀਆਂ ਕੈਲਰੀਜ਼ ਆ ਉਹ ਤੁਸੀਂ ਘਟਾਈਆਂ ਹੁੰਦੀਆਂ ਨੇ। ਰੋਜ਼ ਦੀ ਤੁਸੀਂ ਪੰਜ ਸੌ ਕੈਲਰੀ ਵੀ ਘਟਾਓਗੇ ਤੇ ਛੇ ਦਿਨ ਦੇ ਜਿਹੜੀਆਂ ਤੁਹਾਡੀਆਂ ਤਿੰਨ ਹਜ਼ਾਰ ਕੈਲਰੀ ਜਿਹੜੀਆਂ ਘੱਟ ਜਾਂਦੀਆਂ ਨੇ। ਤੇ ਜਦੋਂ ਤੁਸੀਂ ਵੀਕਐਂਡ ਤੇ ਕੋਈ ਵੀ ਇੱਦਾਂ ਦਾ ਹੈਵੀ ਪਰਾਂਠੇ ਵਗੈਰਾ ਜਾਂ ਤੁਸੀਂ ਬਰਗਰ, ਨੂਡਲ, ਇਹੋ ਜਿਹੀਆਂ ਚੀਜ਼ਾਂ ਕੁਛ ਵੀ, ਕੋਲਡ ਡਰਿੰਕ ਵਗੈਰਾ ਪੀ ਲਓਗੇ ਤੇ ਇਹ ਤੁਹਾਡਾ ਚੀਟ ਡੇ ਆ, ਤਾਂ ਤੁਸੀਂ ਉਹਦੇ ਵਿੱਚ ਚਾਰ ਹਜ਼ਾਰ ਕੈਲਰੀਆਂ ਜਿਹੜੀਆਂ ਗੇਨ ਕਰ ਲਓਗੇ। ਉਹ ਤਿੰਨ ਹਜ਼ਾਰ ਕੈਲਰੀਆਂ ਤੁਸੀਂ ਘਟਾਈਆਂ ਨਹੀਂ, ਚਾਰ ਹਜ਼ਾਰ ਕੈਲਰੀਆਂ ਤੁਸੀਂ ਗੇਨ ਕਰ ਲਈਆਂ, ਤਾਂ ਸਾਡੀ ਤੁਹਾਡੀ ਸਾਰੀ ਬਾਡੀ ਦਾ ਸੱਤਿਆਨਾਸ਼ ਹੋ ਜਾਊਗਾ। ਜੋ ਤੁਸੀਂ ਪਹਿਲਾਂ ਆਪਣੀ ਬਾਡੀ ਤੇ ਵਰਕ ਜਿਹੜਾ ਤੁਹਾਡਾ ਦਿਖਣਾ ਸ਼ੁਰੂ ਹੋਇਆ ਉਹ ਉੱਥੇ ਰੁਕ ਜਾਵੇਗਾ। ਤੇ ਇਸ ਤਰੀਕੇ ਦੇ ਨਾਲ ਫਿਰ ਤੁਹਾਡੀ ਬੋਡੀ ਤੇ ਅਸਰ ਨਹੀਂ ਪੈਂਦਾ ਤੇ ਤੁਸੀਂ ਫਿਰ ਬਲੇਮ ਕਰਦੇ ਹੋ ਕਿ ਇਹਨਾਂ ਚੀਜ਼ਾਂ ਦਾ ਸਾਡੀ ਬੋਡੀ ਤੇ ਕੋਈ ਅਸਰ ਨਹੀਂ ਪਿਆ। ਤੇ ਜੇ ਤੁਸੀਂ ਇਹ ਪ੍ਰੋਪਰ ਤਰੀਕੇ ਨਾਲ ਇਹਨਾਂ ਚੀਜ਼ਾਂ ਨੂੰ, ਗੱਲਾਂ ਨੂੰ ਫੋਲੋ ਕਰੋਗੇ, ਤਾਂ ਤੁਹਾਡਾ weight definitely ਜਿਹੜਾ ਵਾ ਸੌ ਚੋਂ ਇੱਕ ਸੌ ਵੀਹ ਪਰਸੈਂਟ ਤੁਹਾਡਾ weight ਜ਼ਰੂਰ ਘਟੇਗਾ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਫਿਰ ਤੁਹਾਨੂੰ ਹੋਰ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।